ਇਸ ਬਾਰੇ ਕਿਸੇ ਨੂੰ ਕੁਝ ਨਹੀਂ ਸੀ ਪਤਾ। ਤੁਸੀਂ ਦੇਖੋ ਹੈਰਾਨੀ ਦੀ ਗੱਲ, ਇਹ ਤੇਰਾਂ ਹਜ਼ਾਰ ਦੋ ਸੌ ਛਿਆਲੀ ਪੰਚਾਇਤਾਂ ਨੇ ਪੂਰੇ ਪੰਜਾਬ ਦੇ ਅੰਦਰ। ਸਭ ਤੋਂ ਪਹਿਲਾਂ ਜੇ ਇਹ ਗੱਲ ਕਿਸੇ ਨੂੰ ਪਤਾ ਲੱਗੀ ਹੈ ਕੋਈ, ਇਹ ਇਹ ਕੁਝ ਸਰਟਨ ਪਿੰਡਾਂ ਦੇ ਵਿੱਚ ਕਈ ਅਫਸਰਾਂ ਨੇ ਸ਼ਰਾਰਤ ਕੀਤੀ ਸੀ, ਕੋਈ ਜ਼ਿਆਦਾ ਨਹੀਂ, ਘੱਟ ਪਿੰਡ ਨੇ ਇਹ। ਇਹ ਹੈਰਾਨੀ ਦੀ ਗੱਲ ਤੁਸੀਂ ਇਹ ਦੇਖੋ, ਮੈਂ ਆਪਣੇ ਡਿਪਾਰਟਮੈਂਟ ਪ੍ਰਤੀ ਕਿੰਨਾ ਵਿਜੀਲੈਂਟ ਹੈ। ਸਭ ਤੋਂ ਪਹਿਲਾਂ ਇਹ ਗੱਲ ਮੈਨੂੰ ਪਤਾ ਲੱਗੀ ਸੀ ਔਰ ਮੈਂ ਪੰਦਰਾਂ ਦਿਨ ਪਹਿਲਾਂ ਇਹਦੇ ਤੇ ਇੱਕ ਐਸ I T ਬਣਾ ਕੇ, ਮਤਲਬ ਕਿ ਆਪਣੇ ਵਿਦਨ ਡਿਪਾਰਟਮੈਂਟ, ਔਰ ਇਹਦੀ ਉੱਚ ਪੱਧਰੀ ਜਾਂਚ ਬਿਠਾਤੀ, ਔਰ ਜਿਹੜੇ ਬੰਦੇ ਇਹਦੇ 'ਚ ਦੋਸ਼ੀ ਪਾਏ ਜਾਣਗੇ ਉਹਨਾਂ ਨੂੰ ਐਗਜ਼ਾਮਪਲਰੀ ਸਜ਼ਾ ਹੋਊਗੀ, ਐਗਜ਼ਾਮਪਲਰੀ ਐਗਜ਼ਾਮਪਲ ਸੈੱਟ ਹੋਊਗੀ ਇਤਿਹਾਸ 'ਚ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਾਰੇ ਸਤਿਕਾਰਯੋਗ ਮੀਡੀਆ ਦਾ ਧੰਨਵਾਦ ਕਰਦਾ। ਤੁਸੀਂ ਅੱਜ ਵੱਡੀ ਤਾਦਾਦ ਦੇ ਵਿੱਚ ਛੋਟੇ ਜਿਹੇ ਸੱਦੇ ਦੇ ਉੱਤੇ ਸਾਡੇ ਖੰਨੇ ਜਿਹੜੀ ਦਾਣਾ ਮੰਡੀ ਹੈ ਇਹਦੇ ਦਫ਼ਤਰ ਵਿਖੇ ਉਰੇ ਸਾਰੇ ਜਣੇ ਪਹੁੰਚੇ ਹੋ। ਅੱਜ ਉਰੇ ਅਸੀਂ ਇਕੱਤਰਿਤ ਹੋਏ ਹਾਂ, ਵੱਡਾ ਇਕੱਠ ਤੁਸੀਂ ਦੇਖ ਸਕਦੇ ਹੋ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਅੱਜ ਸਾਡੀ ਸੰਗਤ ਦਾ ਉਰੇ ਇਕੱਤਰਿਤ ਹੋਇਆ ਔਰ ਇਹ ਵੱਡਾ ਵੱਡਾ ਜਾਣੀ ਕਿ ਇੱਕ ਅੱਜ ਖੁਸ਼ੀ ਦਾ ਦਿਨ ਹੈ। ਇਹ ਅੱਜ ਬੜੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਸਤਿਕਾਰਯੋਗ ਦੋ ਸਾਥੀ ਜਿਨ੍ਹਾਂ ਨੂੰ ਅੱਜ ਅਹਿਮ ਜ਼ਿੰਮੇਵਾਰੀ ਹੈ ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ ਦਿੱਤੀ ਗਈ ਹੈ, ਜਿਹੜਾ ਆਮ ਆਦਮੀ ਪਾਰਟੀ ਦਾ ਹਲਕਾ ਖੰਨਾ ਦਾ ਪੂਰੇ ਹਲਕੇ ਦੀ ਜਿਹੜੀ ਕਿਸਾਨ ਵਿੰਗ ਦੀ ਜ਼ਿੰਮੇਵਾਰੀ ਹੈ, ਕਿਉਂਕਿ ਸਾਡਾ ਜਿਹੜਾ ਸੂਬਾ ਹੈ ਇਹ ਖੇਤੀ ਪ੍ਰਧਾਨ ਸੂਬਾ ਹੋਣ ਕਰਕੇ ਸਾਡਾ ਸਾਰਾ ਜਿੰਨੀ ਵੀ ਇੰਡਸਟਰੀ ਹੈ, ਚਾਹੇ ਚਾਹੇ ਸਾਡਾ ਆੜ੍ਹਤ ਹੈ, ਚਾਹੇ ਸਾਡੀਆਂ ਚਾਹੇ ਸਾਡੇ ਹੋਰ ਵੀ ਕਿੱਤੇ ਨੇ, ਫਲੋਰ ਮਿੱਲਾਂ ਨੇ, ਸੈਲਰ ਨੇ ਜਾਂ ਸਾਡੇ ਬਾਜ਼ਾਰ ਵੀ ਨੇ, ਉਹ ਸਾਰੇ ਦੇ ਸਾਰੇ ਨੇ ਜਿਹੜੇ ਉਹ ਸਾਡੀ ਖੇਤੀ ਦੇ ਨਾਲ ਜੁੜੇ ਹੋਏ ਨੇ। ਕਿਉਂਕਿ ਜਦੋਂ ਕਿਸਾਨ ਖੇਤੀ ਕਰਦਾ, ਫਸਲ ਪਾਲਦਾ, ਜਦੋਂ ਫਸਲ ਦੀ ਕਟਾਈ ਹੋ ਕੇ ਮੰਡੀ 'ਚ ਆਉਂਦੀ ਹੈ, ਉਸ ਤੋਂ ਬਾਅਦ 'ਚੋਂ ਸਾਡੇ ਪੰਜਾਬ ਦੀ ਇਕਨੋਮੀ ਚੱਲਦੀ ਹੈ, ਪਰਚੇਜ਼ਿੰਗ ਪਾਵਰ ਵੱਧਦੀ ਹੈ, ਤਾਂ ਹੀ ਸਾਰਿਆਂ ਦੇ ਜਿਹੜੇ ਨੇ ਆਪਣੇ ਇਹ ਸਾਰਾ ਜਿਹੜਾ ਇੱਕ ਸਿਸਟਮ ਹੈ ਇਹ ਘੁੰਮਦਾ, ਜਿਹੜੀ ਇਕਨੋਮੀ ਹੈ ਸਾਡੀ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਸਾਡੇ ਕਿਸਾਨ ਭਾਈਆਂ ਨੂੰ ਸਾਡੇ ਕਿਸੇ ਕਿਸਮ ਦੀ ਦਿੱਕਤ ਨਾ ਆਵੇ, ਮੈਂ ਮੇਰੇ ਬਹੁਤ ਜ਼ਿੰਮੇਵਾਰ ਦੋ ਸਾਥੀਆਂ ਨੂੰ, ਮੇਰੇ ਨਾਲ ਬੈਠੇ ਯਾਦਵਿੰਦਰ ਸਿੰਘ ਬਿੱਟੂ ਲਿਬੜਾ ਜੀ, ਜੋ ਕਿ ਸਾਡੇ ਉਰੋਂ ਜਿਹੜੀ ਸਾਡੀ ਐਸੋਸੀਏਸ਼ਨ ਬਣੀ ਹੋਈ ਹੈ ਆੜ੍ਹਤੀ ਐਸੋਸੀਏਸ਼ਨ ਉਰੇ ਖੰਨੇ ਦੀ, ਉਹਦੇ ਜਨਰਲ ਸਕੱਤਰ ਵੀ ਨੇ। ਇਹਨਾਂ ਨੂੰ ਮੈਂ ਪੂਰੇ ਹਲਕੇ ਖੰਨਾ ਦੀ ਜਿਹੜੀ ਕਿਸਾਨ ਵਿੰਗ ਦੀ ਪ੍ਰਧਾਨਗੀ ਦੀ ਜ਼ਿੰਮੇਵਾਰੀ ਦੇ ਰਿਹਾ। ਸੋ ਇਹਦੇ ਲਈ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ। ਮੇਰੇ ਨਾਲ ਬੈਠੇ ਮੇਰੇ ਬਹੁਤ ਸਤਿਕਾਰਯੋਗ ਮਿਹਨਤੀ ਸਾਥੀ ਲਖਵੀਰ ਸਿੰਘ ਜੀ ਗਿੱਲ, ਜਿਨ੍ਹਾਂ ਨੂੰ ਪਿਆਰ ਨਾਲ ਕਾਲਾ ਕਹਿੰਦੇ ਆ, ਇਹਨਾਂ ਨੂੰ ਮੈਂ ਕਿਸਾਨ ਵਿੰਗ ਖੰਨੇ ਹਲਕੇ ਦੇ ਜਨਰਲ ਸਕੱਤਰ ਦੀ ਜ਼ਿੰਮੇਵਾਰੀ ਦੇ ਰਿਹਾ, ਤਾਂ ਜੋ ਇਹ ਹੁਣ ਸਾਥੀ ਨੇ ਜਿਹੜੇ ਆਪਣੀ ਟੀਮ ਨੂੰ ਨਾਲ ਲੈ ਕੇ ਪਿੰਡ-ਪਿੰਡ ਦੇ ਵਿੱਚ ਜਾਣਗੇ ਔਰ ਪਿੰਡ-ਪਿੰਡ ਦੇ ਵਿੱਚ ਜਾ ਕੇ ਸਤਾਹਠ ਪਿੰਡ ਜਿਹੜੇ ਖੰਨੇ ਹਲਕੇ ਦੇ ਨੇ ਉੱਥੇ ਜਾਣਗੇ। ਉੱਥੇ ਜਾ ਕੇ ਕੱਲੇ-ਕੱਲੇ ਬੰਦਿਆਂ ਦੇ ਨਾਲ ਸੱਥਾਂ ਦੇ ਵਿੱਚ ਬੈਠ ਕੇ ਮੀਟਿੰਗਾਂ ਕਰਕੇ ਕਿਸੇ ਦੀ ਕੋਈ ਸਮੱਸਿਆ ਤਾਂ ਨਹੀਂ, ਕਿਸੇ ਨੂੰ ਕੋਈ ਸਰਕਾਰ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਆ ਰਹੀ, ਸਾਰਿਆਂ ਦੇ ਕੰਮ ਹੋ ਰਹੇ ਨੇ, ਹਰ ਤਰ੍ਹਾਂ ਦੀ ਸੁਣਵਾਈ ਹੋ ਰਹੀ ਹੈ, ਸਾਰੀਆਂ ਚੀਜ਼ਾਂ ਨੂੰ ਸੁਣਨਗੇ, ਸਮਝਣਗੇ। ਇਹ ਹੱਥੀਂ ਕਿਰਤ ਕਰਨ ਵਾਲੇ ਸਾਡੇ ਦੋਵੇਂ ਕਿਸਾਨ ਵੀਰ ਨੇ, ਆਪ ਖੇਤੀ ਕਰਦੇ ਨੇ ਇਹ ਆਪ ਖੁਦ, ਸੋ ਇਹਨਾਂ ਨੂੰ ਕੱਲੀ ਕੱਲੀ ਚੀਜ਼ ਦਾ ਜਿਹੜਾ ਬਰੀਕੀ ਨਾਲ ਗਿਆਨ ਹੈ। ਸੋ ਇਸ ਕਰਕੇ ਅੱਜ ਮੈਂ ਸਮਝਦਾ ਵੀ ਇਹ ਜਿਹੜੀ ਵੱਡੀ ਜ਼ਿੰਮੇਵਾਰੀ ਹੈ, ਬੜੀ ਇਮਾਨਦਾਰੀ ਦੇ ਨਾਲ ਤੇ ਬੜੀ ਜਿਹਨੂੰ ਕਹਿ ਲਓ ਵੀ ਡੈਡੀਕੇਸ਼ਨ ਦੇ ਨਾਲ ਤੇ ਬੜੀ ਮਿਹਨਤ ਦੇ ਨਾਲ ਇਹ ਨਿਭਾਉਣਗੇ। ਮੈਂ ਇੱਕ ਵਾਰ ਤੋਂ ਫੇਰ ਬਹੁਤ ਬਹੁਤ ਮੁਬਾਰਕਬਾਦ।
ਲੈਂਡ ਪੂਲਿੰਗ ਜਿਹੜਾ ਸਰਕਾਰ ਨੇ ਵਾਪਸ ਲਈ ਹੈ, ਉਹਦੇ ਬਾਰੇ ਕੀ ਕਹੋਗੇ ਜੀ? ਕੀ ਮੰਡੀ ਪਹੁੰਚੇ ਹੋ, ਕੀ ਫੀਡਬੈਕ ਆ ਰਿਹਾ ਫਿਰ?
ਦੇਖੋ, ਪੂਰੇ ਮੈਂ ਕਹਿੰਦਾ ਜੀ ਇਤਿਹਾਸ 'ਚ ਚੱਕ ਕੇ ਦੇਖ ਲਓ, ਇੱਕ ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਤੇ ਸਾਡੇ ਦੋਨੋਂ ਸੁਪਰੀਮ ਲੀਡਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਤਿਕਾਰਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਦੋਨੋਂ ਲੀਡਰ ਉਹਨਾਂ ਦੀ ਜੋ ਕਿਸਾਨੀ ਪ੍ਰਤੀ ਸੋਚ ਹੈ, ਸਭ ਤੋਂ ਸੈਂਸਿਟਿਵ ਸੋਚ ਉਹਨਾਂ ਦੀ ਹੈ। ਜਦੋਂ ਇਹ ਕਾਲੇ ਕਾਨੂੰਨ ਆਏ ਸੀਗੇ ਤਿੰਨ, ਉਦੋਂ ਵੀ ਜਦੋਂ ਇਹ ਧਰਨੇ ਲੱਗੇ ਸੀ ਤਾਂ ਇੱਕੋ ਇੱਕ ਪਾਰਟੀ ਸੀ ਜਿਹਨੇ ਕਿਸਾਨਾਂ ਦੇ ਪਿੱਠ ਤੇ ਜਾ ਕੇ ਖੜ੍ਹ ਕੇ ਪਿੱਠ ਥਾਪੜੀ ਸੀ, ਆਮ ਆਦਮੀ ਪਾਰਟੀ ਨੇ। ਔਰ ਚਾਹੇ ਉੱਥੇ ਇੰਟਰਨੈਟ ਦੀ ਫੈਸਿਲਿਟੀ ਦੀ ਗੱਲ ਕਰੀਏ, ਚਾਹੇ ਉੱਥੇ ਪੀਣ ਵਾਲੇ ਪਾਣੀ ਦੀ ਗੱਲ ਕਰੀਏ, ਸੰਗਤ ਨੇ ਵੀ ਬਹੁਤ ਸਹਿਯੋਗ ਦਿੱਤਾ ਹੈ, ਇਹ 'ਚ ਕੋਈ ਸ਼ੱਕ ਨਹੀਂ। ਪਰ ਜੋ ਸਰਕਾਰੀ ਪੱਧਰ ਤੇ ਕਰ ਸਕਦੇ, ਜਦੋਂ ਮੋਦੀ ਸਾਹਿਬ ਕਹਿ ਰਹੇ ਸੀ ਕਿ ਸਾਨੂੰ ਉਰੇ ਜੇਲ੍ਹਾਂ ਬਣਾਉਣ ਨੂੰ ਵੱਡੇ ਵੱਡੇ ਗਰਾਊਂਡ ਦਿਓ, ਤਾਂ ਜਵਾਬ ਦਿੱਤਾ ਸੀ, ਡਿਨਾਈ ਕਰਤਾ ਸੀ, ਬਿਲਕੁਲ ਨਹੀਂ, ਕਿਸਾਨ ਸਾਡੇ ਸਿਰ ਦੇ ਤਾਜ। ਸੋ ਇਹ ਜਿਹੜੀ ਜਦੋਂ ਸਾਨੂੰ ਇਹ ਲੱਗਿਆ ਕਿ ਇਹ ਚੀਜ਼ ਜਿਹੜੀ ਹੈ ਕਿ ਕਿਤੇ ਮਤਲਬ ਕਿ ਕੁਝ ਫੈਸਲੇ ਜ਼ਿੰਦਗੀ 'ਚ ਆਈ ਜਾਂਦੇ ਨੇ, ਜਾਂ ਇਸ ਪਾਰ ਕਰਨੇ ਪੈਂਦੇ ਨੇ ਜਾਂ ਉਸ ਪਾਰ ਕਰਨੇ, ਸਾਡੇ ਕਿਸਾਨ ਸਾਡੇ ਸਿਰ ਤੇ ਤਾਜ ਨੇ, ਨਹੀਂ ਉਹਨਾਂ ਨੂੰ ਚੰਗਾ ਲੱਗਿਆ ਆਪਾਂ ਵਾਪਸ ਲੈ ਲਈ ਇੱਕ ਪਰਿਵਾਰ ਵਾਂਗ। ਸੋ ਮੈਂ ਇਸ ਗੱਲ ਦੇ ਉੱਤੇ ਸਾਡੇ ਜਿੱਥੇ ਦੋਵੇਂ ਸੁਪਰੀਮ ਲੀਡਰਸ ਦਾ ਯਾਨੀ ਕਿ ਮੈਂ ਵੱਡੇ ਦਿਲ ਵੱਡਾ ਦਿਲ ਦਿਖਾਉਣ ਲਈ ਧੰਨਵਾਦ ਕਰਦਾ, ਉੱਥੇ ਮੈਂ ਇਹ ਵੀ ਆਸ਼ਵਾਸਨ ਦਿੰਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਪੰਜਾਬ ਸਰਕਾਰ ਹਮੇਸ਼ਾ ਸਾਡੇ ਕਿਸਾਨਾਂ ਨੂੰ ਪਿਆਰ ਕਰਦੀ ਹੈ, ਕਿਸਾਨਾਂ ਦੇ ਨਾਲ ਹੈ, ਹਮੇਸ਼ਾ ਬਰਾਬਰ ਡਟ ਕੇ।
ਇੱਥੋਂ ਜਿਹੜੇ ਸਾਬਕਾ ਮੰਤਰੀ ਨੇ ਕੱਲ੍ਹ ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰੀ ਸੀ, ਇਲਜ਼ਾਮ ਲਗਾ ਰਹੇ ਨੇ, ਕਹਿੰਦੇ ਪੰਚਾਇਤੀ ਮਹਿਕਮੇ ਦੇ ਵਿੱਚ ਜਿਹੜੀ ਆਪਾਂ ਜਦੋਂ ਨਸ਼ਾ ਵਿਰੋਧੀ ਕਿੱਟਾਂ ਬਣਾਉਂਦੇ ਆ ਵੀ ਉੱਤੇ ਪੰਦਰਾਂ ਹਜ਼ਾਰ ਦੇ ਪੰਚਾਇਤ ਤੋਂ ਬਿੱਲ ਕਟਾ ਕੇ ਜੀ ਸਮਾਨ ਪਝੱਤਰ ਸੌ ਦਾ ਆਉਂਦਾ। ਤੁਹਾਡੇ ਤੱਕ ਕੋਈ ਗੱਲ ਪਹੁੰਚੀ ਹੈ ਵੀ ਕਾਫੀ ਜਿਹੜੇ ਇਲਜ਼ਾਮ ਲਾਏ ਸੀ, ਉਹਦੇ ਬਾਰੇ ਕੀ ਕਹੋਗੇ?
ਇਸ ਬਾਰੇ ਕਿਸੇ ਨੂੰ ਕੁਝ ਨਹੀਂ ਸੀ ਪਤਾ। ਤੁਸੀਂ ਦੇਖੋ ਹੈਰਾਨੀ ਦੀ ਗੱਲ, ਇਹ ਤੇਰਾਂ ਹਜ਼ਾਰ ਦੋ ਸੌ ਛਿਆਲੀ ਪੰਚਾਇਤਾਂ ਨੇ ਪੂਰੇ ਪੰਜਾਬ ਦੇ ਵਿੱਚ। ਸਭ ਤੋਂ ਪਹਿਲਾਂ ਜੇ ਇਹ ਗੱਲ ਕਿਸੇ ਨੂੰ ਪਤਾ ਲੱਗੀ ਹੈ ਕੋਈ, ਇਹ ਇਹ ਕੁਝ ਸਰਟਨ ਪਿੰਡਾਂ ਦੇ ਵਿੱਚ ਕਈ ਅਫਸਰਾਂ ਨੇ ਸ਼ਰਾਰਤ ਕੀਤੀ ਸੀ, ਕੋਈ ਜ਼ਿਆਦਾ ਨਹੀਂ, ਘੱਟੇ ਪਿੰਡ ਨੇ ਇਹ। ਇਹ ਹੈਰਾਨੀ ਦੀ ਗੱਲ ਤੁਸੀਂ ਇਹ ਦੇਖੋ, ਮੈਂ ਆਪਣੇ ਡਿਪਾਰਟਮੈਂਟ ਪ੍ਰਤੀ ਕਿੰਨਾ ਵਿਜੀਲੈਂਟ ਹੈ। ਸਭ ਤੋਂ ਪਹਿਲਾਂ ਇਹ ਗੱਲ ਮੈਨੂੰ ਪਤਾ ਲੱਗੀ ਸੀ ਔਰ ਮੈਂ ਪੰਦਰਾਂ ਦਿਨ ਪਹਿਲਾਂ ਇਹਦੇ ਤੇ ਇੱਕ ਐਸਆਈਟੀ ਬਣਾ ਕੇ, ਮਤਲਬ ਕਿ ਆਪਣੇ ਵਿਦਨ ਡਿਪਾਰਟਮੈਂਟ, ਔਰ ਇਹਦੀ ਉੱਚ ਪੱਧਰੀ ਜਾਂਚ ਬਿਠਾਤੀ, ਔਰ ਜਿਹੜੇ ਬੰਦੇ ਇਹਦੇ 'ਚ ਦੋਸ਼ੀ ਪਾਏ ਜਾਣਗੇ ਉਹਨਾਂ ਨੂੰ ਐਗਜ਼ਾਮਪਲਰੀ ਸਜ਼ਾ ਹੋਊਗੀ, ਐਗਜ਼ਾਮਪਲਰੀ ਐਗਜ਼ਾਮਪਲ ਸੈੱਟ ਹੋਊਗੀ ਇਤਿਹਾਸ 'ਚ ਵੀ ਕਿਸੇ ਮੰਤਰੀ ਨੇ, ਕਿਸੇ ਸਰਕਾਰ ਨੇ ਐਡੀ ਵੱਡੀ ਐਗਜ਼ਾਮਪਲ ਸੈੱਟ ਕੀਤੀ ਹੈ। ਇਹ ਇਹ ਪੰਦਰਾਂ ਦਿਨ ਬਾਅਦ ਜਾਗੇ ਨੇ। ਹੈਰਾਨੀ ਦੀ ਗੱਲ ਤਾਂ ਇਹ ਦੇਖੋ, ਪੰਦਰਾਂ ਦਿਨ ਬਾਅਦ ਕਿਸੇ ਨੇ ਕਹਿਤਾ ਹੋਣਾ ਵੀ ਜੀ ਤੁਹਾਡੀ ਮਾੜੀ ਮੋਟੀ ਕਿਤੇ ਹੋ ਸਕਦਾ ਤੁਹਾਡੀ ਖੁੱਸੀ ਹੋਈ ਜ਼ਮੀਨ ਬਚ ਜਾਵੇ। ਫੇਲ ਹੋਏ ਲੀਡਰ ਨੇ, ਜ਼ਮਾਨਤਾਂ ਜ਼ਬਤ ਹੋਏ ਲੀਡਰ ਨੇ, ਖੰਨੇ ਚੋਂ ਨਕਾਰੇ ਹੋਏ ਨੇ। ਇਹਨਾਂ ਦੇ ਰਾਜ 'ਚ ਸ਼ਰਾਬ ਦੀਆਂ ਫੈਕਟਰੀਆਂ ਚੱਲਦੀਆਂ ਰਹੀਆਂ, ਘਰਾਂ 'ਚ ਲੋਕਾਂ ਦੇ ਸੱਥਰ ਵਿਛਾਉਣ ਵਾਲੇ ਲੀਡਰ ਆ, ਮੰਡੀ 'ਚ ਜਿੱਥੇ ਬੈਠੇ ਆ ਉਰੇ ਘਟਾਲਾ ਕਰਨ ਵਾਲੇ ਇਹਨਾਂ ਦੇ ਟਾਈਮ ਦੇ ਮਤਲਬ ਕਿ ਵੱਡੇ ਲੀਡਰ, ਇਹ ਆਪਣੇ ਆਪ ਨੂੰ ਕਹਾਣ ਵਾਲੇ, ਬਾਰਦਾਨੇ 'ਚੋਂ ਰੁਪਈਏ ਖਾਣ ਵਾਲੇ ਹੈ, ਆਪਣੇ ਚਹੇਤਿਆਂ ਨੂੰ ਇਹ ਠੇਕੇ ਦੇਣ ਵਾਲੇ, ਆਪਣੇ ਚਹੇਤਿਆਂ ਨੂੰ ਉਰੇ ਆਪਣੇ ਪਿੰਡਾਂ ਦੇ ਵਿੱਚ ਜਿਹੜੀ ਆ ਲਾਈਟਾਂ ਲੱਗਦੀਆਂ ਨੇ ਉਹਦੇ ਠੇਕੇਦਾਰ, ਬੱਸ ਅੱਡਿਆਂ ਦੇ ਠੇਕੇ ਦੇਣ ਵਾਲੇ, ਇਹ ਲੋਕ ਮਤਲਬ ਕਿ ਹੁਣ ਸਾਨੂੰ ਸਿਖਾਣਗੇ ਵੀ ਕਿਵੇਂ ਸਰਕਾਰਾਂ ਚੱਲਦੀਆਂ। ਸੋ ਇਹ ਪਹਿਲਾਂ ਆਪਣੇ ਮੰਜੇ ਥੱਲੇ ਸੋਟਾ ਫੇਰਨਾ। ਇਹ ਦੇਖੋ ਹੈਰਾਨੀ ਦੀ ਗੱਲ, ਇਹ ਜਿਹੜੇ ਖੰਨੇ ਦੇ ਸਾਡੇ ਉਰੇ ਦੇ ਸਾਬਕਾ ਐਮਐਲਏ ਨੇ, ਉਹਨਾਂ 'ਚ ਇੰਨਾ ਦਮ ਖਮ ਨਹੀਂ ਕਿ ਇਕੱਲੇ ਕਿਤੇ ਖੰਨੇ ਦੇ ਵਿੱਚ ਵਿਚਰ ਲੈਣ। ਆਸ-ਪਾਸ ਦੇ ਦੋ ਹਲਕਿਆਂ ਦੇ ਤਾਂ ਉਹਨਾਂ ਨੂੰ ਲੀਡਰ ਸੱਦਣੇ ਪੈਂਦੇ ਨੇ ਆਪਣੇ ਨਾਲ ਵੀ ਚਲੋ ਜੀ ਮੇਰੇ ਨਾਲ ਭੋਰਾ ਲੋਕਾਂ ਨੂੰ ਐ ਵੀ ਲੱਗੇ ਵੀ ਮੇਰੇ ਨਾਲ ਦੋ ਬੰਦੇ ਹੈਗੇ ਨੇ। ਸਭ ਤੋੜਤਾ ਖੰਡਾਤਾ ਇਹਨਾਂ ਦੇ ਨਾਲ, ਇੱਕ ਵੀ ਕੰਮ ਦਾ ਬੰਦਾ ਅੱਜ ਇਹਨਾਂ ਦੇ ਨਾਲ ਨਹੀਂ ਸ਼ਹਿਰ ਦਾ, ਔਰ ਬੁਰੀ ਤਰ੍ਹਾਂ ਨਾਲ ਇਹ ਖਤਮ ਹੋ ਚੁੱਕਾ।
ਮਤਲਬ ਖੰਨੇ ਨੂੰ ਜ਼ਿਲ੍ਹਾ ਜ਼ਿਲ੍ਹਾ ਬਣਾਉਣ ਦੀ ਕੀ ਯੋਜਨਾ ਚੱਲ ਰਹੀ ਹੈ?
ਮੰਤਰੀ ਸਾਹਿਬ, ਇੱਕ ਨਾ ਜਿਹੜਾ
ਦੇਖੋ ਜੀ, ਮੈਂ ਤਾਂ ਵਿਧਾਨ ਸਭਾ 'ਚ ਗੱਲ ਚੱਕੀ ਸੀ, I was the first person, ਮੈਂ ਪਹਿਲਾ ਬੰਦਾ ਹਾਂ ਜਿਹਨੇ ਗੱਲ ਚੱਕੀ ਵਿਧਾਨ ਸਭਾ ਦੇ ਵਿੱਚ। ਇੱਕ ਵੀ ਦਿਖਾ ਦੇਣ ਜੇ ਕਿਸੇ ਨੇ ਆਵਾਜ਼ ਚੱਕੀ ਹੋਵੇ। ਔਰ ਮੈਂ ਪ੍ਰੋਪਰ ਇਹਦੀ ਪ੍ਰੋਸੀਡਿੰਗ ਕਰ ਰਿਹਾ, ਅੱਗੇ ਵਧ ਰਿਹਾ। ਜਿਸ ਦਿਨ ਜਿਸ ਦਿਨ ਇਹਦੀ ਸਾਰੀ ਦੀ ਸਾਰੀ ਜੋ ਸਾਡਾ ਲੀਗਲ ਪ੍ਰੋਸੈਸ ਹੈ ਕੰਪਲੀਟ ਹੋ ਗਿਆ, ਹੰਡਰਡ ਪਰਸੈਂਟ ਬਣਾਵਾਂਗੇ ਜੀ। ਅਸੀਂ ਕਿਤੇ ਇਸ ਗੱਲ ਤੋਂ ਮੁੱਕਰਦੇ ਹਾਂ? ਵਾਅਦਾ ਕੋਈ ਨਹੀਂ ਕਰਦਾ, ਜਿਹੜੇ ਬੰਦੇ ਵਾਅਦੇ ਕਰਦੇ ਆ ਫਿਰ ਮੁੱਕਰਦੇ ਨੇ। ਮੇਰੀ ਹੰਡਰਡ ਐਂਡ ਵਨ ਪਰਸੈਂਟ ਸੀਰੀਅਸ ਕੋਸ਼ਿਸ਼ ਹੈ। ਤੁਹਾਨੂੰ ਇੱਕ ਗੱਲ ਦੱਸਾਂ, ਇਹਨਾਂ ਨੇ ਤਾਂ ਕਦੇ ਜ਼ਿੰਦਗੀ 'ਚ ਜਾ ਕੇ ਆਪਣੇ ਜ਼ਿਲ੍ਹੇ ਦਾ ਜੱਜਾ ਵੀ ਨਹੀਂ ਬੋਲਿਆ ਕਦੇ ਜਾ ਕੇ। ਸੋ ਜ਼ਿਲ੍ਹਾ ਕਿੱਥੋਂ ਬਣਨਾ ਸੀ ਇਹਨਾਂ ਤੋਂ? ਉਈਓ ਆ ਉੱਥੇ ਬਰਫੀਆਂ ਖਾ ਕੇ, ਆਪਣੀਆਂ ਬੇਸਣ ਦੀਆਂ, ਪਨੀਰ ਦੇ ਪਕੌੜੇ ਖਾ ਕੇ, ਕੌਫੀਆਂ ਪੀ ਕੇ ਵਿਧਾਨ ਸਭਾ ਚੋਂ ਐਂ ਮੁੜਦੇ ਰਹੇ ਨੇ। ਇੱਕ ਵੀ ਦਿਖਾ ਦੇਣ ਜੇ ਕਿਸੇ ਬੋਲੇ ਹੋਣੇ ਅੱਜ ਤੱਕ।
ਮੰਤਰੀ ਸਾਹਿਬ, ਇੱਕ ਨਾ ਕੋਟਲੀ ਸਾਹਿਬ ਨੇ ਕੱਲ ਹੋਰ ਗੱਲ ਕਹੀ ਸੀ ਵੀ ਕੱਲ ਵੀਡੀਓ ਹੁੰਦਾ ਸੀ ਬੀਡੀਪੀ ਆਪਣੇ ਖੰਨੇ ਜੀ, ਉਹ ਦੋ ਪਿੰਡਾਂ 'ਚ ਘਪਲਾ ਘੁਪਲਾ ਕਰਕੇ ਫੜਿਆ ਗਿਆ।
ਹੂੰ
ਤੁਸੀਂ ਵੀ ਉਦੋਂ ਪ੍ਰੈਸ ਕਾਨਫਰੰਸ ਕੀਤੀ ਸੀ ਸੋਨੀ ਦੇ ਨਾਲ, ਉਹਦੀ ਕਹਿੰਦੇ ਪੋਸਟ ਹੀ ਹੋ ਗਈ ਦੋ ਜਗ੍ਹਾ ਤੇ ਫੇਰ।
ਹੂੰ ਕਿੱਥੇ ਹੋਈ ਹੈ ਜੀ?
ਉਹ
ਕੋਤਲੇ ਕਹਿ ਰਹੇ ਸੀ, ਕਹਿੰਦੇ ਬਟਲਾ ਤੇ ਕੋਈ ਹੋਰ ਬੁਲਾ
ਅਹ, ਨਥਾਣਾ ਕਪੂਰਥਲਾ।
ਨਹੀਂ, ਉਹ ਸਸਪੈਂਡ ਚੱਲ ਰਿਹਾ ਜੀ, ਉਹ ਬੰਦਾ ਆਲਰੇਡੀ ਸਸਪੈਂਡ ਚੱਲ ਰਿਹਾ ਔਰ ਉਹਦੀ ਇਨਕੁਆਇਰੀ ਹੈ ਜਿਹੜੀ ਵਿਜੀਲੈਂਸ ਨੂੰ ਮਾਰਕ ਹੋਈ ਹੋਈ ਹੈ।
ਓਕੇ ਜੀ।
ਔਰ ਮੈਨੂੰ ਤਾਂ ਐਂ ਲੱਗਦਾ ਵੀ ਵਿਜੀਲੈਂਸ ਕੋ ਇਨਕੁਆਇਰੀ ਹੈ ਕਿ ਉਹ ਬਾਕੀ ਹੁਣ ਕਾਨੂੰਨ ਕਿਵੇਂ ਉਹਨੂੰ ਕੋਰਟ ਵੀ ਹੈ ਵਿੱਚ ਨਾ, ਸੋ ਹਾਈ ਕੋਰਟ ਵੀ ਉਹ ਗਿਆ ਹੋਇਆ। ਸੋ ਇਸ ਕਰਕੇ ਜੇ ਕਾਨੂੰਨ ਨੇ ਸਾਡਾ ਸਾਥ ਦਿੱਤਾ, ਅਸੀਂ ਉਹ ਬੰਦਾ ਨੌਕਰੀ ਤੋਂ ਕੱਢਾਂਗੇ, ਡਿਸਮਿਸ ਕਰਾਂਗੇ ਉਹਨੂੰ। ਸਾਡੀ ਤਾਂ ਜ਼ੀਰੋ ਟੋਲਰੈਂਸ ਸਰਕਾਰ ਹੈ ਜੀ, ਇਹਨਾਂ ਵਾਂਗ ਨਹੀਂ ਹੈਗੇ ਅਸੀਂ। ਸੋ ਇਸ ਕਰਕੇ ਬੱਚਾ ਬੱਚਾ ਖੰਨੇ ਦਾ, ਬੱਚਾ ਬੱਚਾ ਇਸ ਏਰੀਏ ਦਾ ਜਾਣਦਾ ਕਿ ਸਾਡੀ ਆਪਣੇ ਹਲਕੇ ਪ੍ਰਤੀ, ਸਾਡੀ ਸਾਡੇ ਸ਼ਹਿਰ ਪ੍ਰਤੀ, ਸਾਡੇ ਪਿੰਡਾਂ ਪ੍ਰਤੀ, ਸਾਡੇ ਪੰਜਾਬ ਪ੍ਰਤੀ ਸਾਡੀ ਕਿੰਨੀ ਸਿੰਸੈਰਿਟੀ ਹੈ। Thank you.
ਚਲੋ ਠੀਕ ਹੈ, thank you.